ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਸਤਿਗੁਰੂ, ਐਸੇ ਸਤਿਗੁਰੂ ਖਾਲਸਾ ਜੀ ਕਲਯੁਗ ਦੇ ਵਿੱਚ ਨਹੀਂ ਮਿਲ ਸਕਦੇ। ਮਹਾਰਾਜ ਦੀਨ ਦੁਨੀ ਦੇ ਮਾਲਕ ਜੀ ਨੇ ਠੱਗਾਂ ਨੂੰ ਸੱਜਣ ਬਣਾ ਦਿੱਤਾ, ਵਲੀ ਕੰਧਾਰੀ ਵਰਗਿਆਂ ਦੇ ਹਿਰਦੇ ਚੋਂ ਹੰਕਾਰ ਕੱਢ ਦਿੱਤਾ, ਕੌਡੇ ਰਾਖਸ਼ ਵਾਲੀ ਬਿਰਤੀ ਵਾਲੇ ਸ਼ੈਤਾਨਾਂ ਨੂੰ ਮਹਾਰਾਜ ਨੇ ਆਪਣੇ ਚਰਨੀ ਲਾਉਣਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਭੁੱਲਿਆਂ ਭਟਕਿਆਂ ਨੂੰ ਸੋਝੀ ਬਖਸ਼ੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਵਰਗਾ ਕੋਈ ਹੋ ਨਹੀਂ ਸਕਦਾ ਖਾਲਸਾ ਜੀ। ਸਤਿਗੁਰੂ ਜੀ ਨੇ ਘਰ ਘਰ ਜਾ ਕੇ ਤਾਰਨਾ ਕੀਤਾ ਹੈ, ਕੋਹੜੀਆਂ ਦੇ ਕੋਹੜ ਦੂਰ ਕੀਤੇ ਨੇ, ਰੋਗੀਆਂ ਦੇ ਰੋਗ ਦੂਰ ਕੀਤੇ ਨੇ, ਕੰਗਾਲਾਂ ਨੂੰ ਸਤਿਗੁਰੂ ਜੀ ਨੇ ਸ਼ਾਹ ਬਣਾ ਦਿੱਤਾ, ਪਾਤਸ਼ਾਹ ਬਣਾ ਦਿੱਤਾ। ਐਸੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਸਦਾ ਨਮਸਕਾਰ ਹੈ। ਸਦਾ ਮਹਾਰਾਜ ਨੂੰ ਧੰਨ ਆਖੀਏ ਖਾਲਸਾ ਜੀ, ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਰਹੀਏ। ਮਹਾਰਾਜ ਨੂੰ ਸ਼ੁਕਰ ਕਿਹਾ ਮੁਖ ਪਵਿੱਤਰ ਹੁੰਦਾ ਹੈ, ਹਿਰਦੇ ਵਿੱਚ ਖੁਸ਼ਹਾਲੀ ਤੇ ਖੁਸ਼ੀ ਖੇੜਾ ਆਉਂਦਾ ਹੈ ਖਾਲਸਾ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਵਿੱਚ ਐਸੀ ਬਰਕਤ ਹੈ, ਕਿਤੇ ਮਨ ਉਦਾਸ ਹੋਵੇ, ਮਨ ਡਿੱਗਿਆ ਹੋਵੇ, ਡੋਲਿਆ ਹੋਵੇ, ਇਨਸਾਨ ਹੱਥ ਜੋੜ ਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਯਾਦ ਕਰੇ, ਆਪਣੇ ਮੁਖ ਤੋਂ, ਆਪਣੀ ਰਸਨਾ ਤੋਂ ਕਹਿਣਾ ਕਰੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਉਸੇ ਵੇਲੇ ਹਿਰਦੇ ਵਿੱਚ ਠੰਡਕ ਆ ਜਾਂਦੀ ਹੈ ਖਾਲਸਾ ਜੀ। ਐਸੇ ਪਿਆਰੇ ਦਿਆਲੂ ਕਿਰਪਾਲੂ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ, ਜਿਹੜਾ ਕੋਈ ਸਤਿਗੁਰਾਂ ਨਾਲ ਜੁੜਦਾ ਹੈ, ਸਤਿਗੁਰੂ ਉਹਦੀ ਰੱਖਿਆ ਕਰਦੇ ਨੇ, ਉਥੇ ਆਪ ਸਹਾਈ ਹੁੰਦੇ ਨੇ ਖਾਲਸਾ ਜੀ। ਜਿਵੇਂ ਬਾਣੀ ਵਿੱਚ ਬਚਨ ਹੈ, ਭਗਤ ਜੀ ਭਗਤ ਸੈਣ ਸਾਹਿਬ ਜੀ, ਜਿਨ੍ਹਾਂ ਦੀ ਜੀਵਨੀ ਪੜ੍ਹਿਆ ਕਈ ਕੁਝ ਪ੍ਰਾਪਤ ਹੁੰਦਾ ਹੈ। ਦੇਖੋ, ਉਹ ਬਾਧਵਗੜ੍ਹ ਦੇ ਰਾਜੇ ਦੇ ਸੇਵਾਦਾਰ ਸਨ, ਉਹ ਰਾਜੇ ਦੀ ਮੁੱਠੀ ਚਾਪੀ ਕਰਦੇ ਸਨ, ਸਰੀਰ ਦੀ ਮਾਲਿਸ਼ ਕਰਨੀ, ਉਹਨੂੰ ਕੱਪੜੇ ਪਹਿਨਾਉਣੇ, ਉਹਦੇ ਕੱਪੜੇ ਸਾਂਭਣੇ, ਉਹਦੀ ਮਾਲਿਸ਼ ਕਰਨੀ, ਹਰ ਪ੍ਰਕਾਰ ਨਾਲ ਉਹਨੂੰ ਦੇਖਣਾ। ਸੋ ਖਾਲਸਾ ਜੀ, ਇਹ ਸਾਰੇ ਕਾਰਜ ਭਗਤ ਜੀ ਭਗਤ ਸੈਣ ਸਾਹਿਬ ਜੀ ਕਰਦੇ ਸੀ, ਕਿਉਂਕਿ ਨਾਈ ਸਨ ਤੇ ਉਹਨਾਂ ਦਾ ਇਹ ਕਾਰਜ ਸੀ। ਤੇ ਉਹ ਜਦੋਂ ਇਹ ਕਾਰਜ ਕਰਦੇ ਸੀ ਰਾਜੇ ਦਾ, ਸਵੇਰੇ ਦਰਬਾਰ ਵਿੱਚ ਜਾਣਾ, ਸਾਰਾ ਦਿਨ ਰਾਜੇ ਨਾਲ ਰਹਿਣਾ, ਉਹਦੀ ਮਾਲਿਸ਼ ਕਰਨੀ, ਉਹਦੇ ਸਿਰ ਨੂੰ ਤੇਲ ਲਾਉਣਾ, ਇਹ ਦੀਆਂ ਸੇਵਾਵਾਂ ਭਗਤ ਜੀ ਕਰਦੇ ਸਨ। ਸੋ ਭਗਤ ਰਾਮਾਨੰਦ ਜੀ ਦੇ ਚਰਨੀ ਕਮਲੀ ਪੈਣ ਕਰਕੇ ਪਰਮੇਸ਼ਰ ਦੀ ਜਾਗ ਹਿਰਦੇ ਵਿੱਚ ਲੱਗ ਗਈ। ਐਸੀ ਭਗਤੀ ਕੀਤੀ, ਰਾਤ ਨੂੰ ਸਾਰੀ ਸਾਰੀ ਰਾਤ ਸਿਮਰਨ ਕਰਨਾ, ਸਵੇਰੇ ਜਾ ਕੇ ਰਾਜੇ ਦੇ ਦਰਬਾਰ ਵਿੱਚ ਕੰਮ ਕਰਨਾ। ਸੋ ਇੱਕ ਦਿਨ ਕੀ ਹੋਇਆ ਕਿ ਸਵੇਰੇ ਜਦੋਂ ਰਾਜ ਦਰਬਾਰ ਵੱਲ ਜਾ ਰਹੇ ਸਨ ਰਾਜੇ ਦੀ ਸੇਵਾ ਵਿੱਚ ਹਾਜ਼ਰ ਹੋਣ ਵਾਸਤੇ, ਰਸਤੇ ਵਿੱਚ ਸੰਤਾਂ ਦੀ ਮੰਡਲੀ ਮਿਲ ਪੈਂਦੀ ਹੈ। ਸੰਤਾਂ ਨੂੰ ਨਮਸਕਾਰ ਕਰਕੇ ਨਾਲ ਲੈ ਕੇ ਘਰ ਨੂੰ ਮੁੜ ਜਾਂਦੇ ਨੇ, ਜਾ ਕੇ ਭੰਡਾਰੇ ਤਿਆਰ ਕਰਦੇ ਨੇ, ਪ੍ਰਸ਼ਾਦਾ ਛਕਾਉਂਦੇ ਨੇ। ਉਸ ਤੋਂ ਬਾਅਦ ਜਿਹੜੀ ਸੰਤ ਮੰਡਲੀ ਆ ਉਹ ਨਾਮ ਜਪ ਦੀ ਅਭਿਆਸ ਕਰਦੀ ਹੈ, ਕੀਰਤਨ ਹੋਣ ਲੱਗ ਪੈਂਦਾ ਤੇ ਭਗਤ ਸੈਣ ਜੀ ਉੱਥੇ ਮਗਨ ਹੋ ਜਾਂਦੇ ਨੇ। ਰਾਤ ਦੇ 10 ਵੱਜ ਜਾਂਦੇ ਨੇ ਕੀਰਤਨ ਦਰਬਾਰ ਹੁੰਦਿਆਂ। ਜਦੋਂ ਭਗਤ ਜੀ ਸਮਾਧੀ ਤੋਂ ਲੀਨ ਹੁੰਦੇ ਨੇ, ਤੇ ਕਹਿੰਦੇ ਨੇ ਕਿ ਭਾਈ, ਅੱਜ ਮੈਂ ਰਾਜੇ ਕੋਲ ਨਹੀਂ ਗਿਆ, ਰਾਜਾ ਗੁੱਸਾ ਕਰੇਗਾ, ਰਾਜਾ ਨਾਰਾਜ਼ ਹੋਵੇਗਾ, ਮੈਨੂੰ ਕੰਮ ਤੋਂ ਵੀ ਕੱਢ ਦੇਵੇਗਾ। ਸਾਰੀ ਰਾਤ ਫਿਰ ਭਗਤ ਜੀ ਸੁੱਤੇ ਨਹੀਂ ਇਹ ਫਿਕਰ ਦੇ ਵਿੱਚ ਕਿ ਸਵੇਰੇ ਰਾਜਾ ਨਾਰਾਜ਼ ਹੋਵੇਗਾ। ਪਰ ਮਹਾਰਾਜ ਦੀ ਐਸੀ ਲੀਲਾ, ਸਤਿਗੁਰ ਸੱਚੇ ਪਾਤਸ਼ਾਹ ਨਾਲ ਜਿਹੜਾ ਜੁੜਦਾ ਹੈ ਭਾਈ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਸਾਰੇ ਕਾਰਜ ਫਿਰ ਆਪ ਕਰਦੇ ਨੇ। ਜਦੋਂ ਅਗਲੇ ਦਿਨ ਭਗਤ ਸੈਣ ਜੀ ਡਰਦੇ ਡਰਦੇ ਦਰਬਾਰ ਪਹੁੰਚੇ ਤੇ ਰਾਜੇ ਨੇ ਆਪਣੇ ਗਲੋਂ ਮੋਤੀਆਂ ਦਾ ਹਾਰ ਲਾਹ ਕੇ ਭਗਤ ਸੈਣ ਜੀ ਦੇ ਗਲ ਪਾਇਆ ਤੇ ਕਹਿਣ ਲੱਗਾ, ਭਗਤ ਜੀ, ਜਿਹੜੀ ਤੁਸੀਂ ਕੱਲ੍ਹ ਜਿਹੜੀ ਮੇਰੀ ਸੇਵਾ ਕੀਤੀ ਹੈ ਨਾ, ਕੱਲ੍ਹ ਜਿਹੜੀ ਮੇਰੀ ਸਰੀਰ ਦੀ ਮਾਲਿਸ਼ ਕੀਤੀ, ਉਹਦੇ ਨਾਲ ਮੈਂ ਖੁਸ਼ ਹੋ ਗਿਆ, ਮੇਰਾ ਮਨ, ਮੇਰੀ ਰੂਹ ਖੁਸ਼ ਹੋ ਗਈ। ਪਰ ਭਗਤ ਜੀ ਨੇ ਹੱਥ ਜੋੜ ਕੇ ਕਹਿਣਾ ਕੀਤਾ, ਰਾਜਾ ਜੀ, ਮੈਂ ਤਾਂ ਕੱਲ੍ਹ ਆਇਆ ਹੀ ਨਹੀਂ ਸਾਂ, ਤੁਸੀਂ ਇਹ ਪਤਾ ਕਰ ਸਕਦੇ ਹੋ ਘਰ ਜਾ ਕੇ, ਮੇਰੇ ਘਰ ਸੰਤ ਆਏ ਸਨ, ਮੈਂ ਤੇ ਪਹੁੰਚਿਆ ਹੀ ਨਹੀਂ। ਰਾਜਾ ਬੜਾ ਜਿਹੜਾ ਹੈਰਾਨ ਹੋਇਆ, ਉਹਨੇ ਕਿਹਾ ਵੀ ਜਿਹੜਾ ਕੱਲ੍ਹ ਆਇਆ ਸੀ ਉਹ ਸੇਮ ਤੇਰੇ ਵਰਗਾ, ਜਿਵੇਂ ਤੂੰ ਬੋਲਦਾ ਹੈ ਉਵੇਂ ਉਹ ਬੋਲਦਾ ਸੀ, ਸਾਰਾ ਕੁਝ ਉਹ ਤੇਰੇ ਵਾਲਾ ਸੀ, ਤੂੰ ਹੀ ਸਾਂ। ਭਗਤ ਸੈਣ ਜੀ ਕਹਿੰਦੇ, ਨਹੀਂ ਮਹਾਰਾਜ, ਮੈਂ ਨਹੀਂ ਸਾਂ, ਮੈਂ ਤੇ ਘਰ ਹੀ ਸਾਂ, ਮੈਂ ਤੇ ਕੱਲ੍ਹ ਆਇਆ ਹੀ ਨਹੀਂ, ਮੈਂ ਤਾਂ ਡਰਦਾ ਡਰਦਾ ਅੱਜ ਤੁਹਾਡੇ ਦਰਬਾਰ ਪਹੁੰਚਿਆ ਹਾਂ। ਤੇ ਉਸ ਵੇਲੇ ਰਾਜੇ ਨੂੰ ਪਤਾ ਲੱਗਾ ਕਿ ਭਗਤ ਜੀ ਨਾਮ ਜਪਦੇ ਨੇ, ਕਮਾਈ ਕਰਦੇ ਨੇ, ਭਜਨ ਬੰਦਗੀ ਕਰਦੇ ਨੇ, ਇਹਨਾਂ ਦੀ ਸੇਵਾ ਵਿੱਚ ਅਕਾਲ ਪੁਰਖ ਵਾਹਿਗੁਰੂ ਆਪ ਹਾਜ਼ਰ ਹੋ ਗਿਆ। ਖਾਲਸਾ ਜੀ ਵੇਖੋ, ਆਪਣੇ ਭਗਤ ਨੂੰ ਲੀਨ ਹੁੰਦਿਆਂ ਵੇਖ ਕੇ ਭਗਤ ਦਾ ਰੂਪ ਬਣਾ ਕੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਰਾਜੇ ਦੀ ਸੇਵਾ ਕਰਨ ਚਲੇ ਗਏ। ਤੇ ਭਗਤ ਸੈਣ ਜੀ ਰਾਜੇ ਨੂੰ ਕਹਿੰਦੇ ਨੇ, ਤੁਹਾਡੇ ਵੱਡੇ ਭਾਗ ਨੇ ਰਾਜਾ ਜੀ, ਤੁਹਾਨੂੰ ਅਕਾਲ ਪੁਰਖ ਦੇ ਦਰਸ਼ਨ ਹੋਏ ਨੇ, ਪਰ ਸਾਨੂੰ ਅਜੇ ਤੱਕ ਨਹੀਂ ਹੋਏ। ਉਸ ਵੇਲੇ ਰਾਜਾ ਫਿਰ ਭਗਤ ਸੈਣ ਜੀ ਦਾ ਬੜਾ ਅਦਬ ਸਤਿਕਾਰ ਕਰਦਾ ਸੀ। ਸੋ ਐਵੇਂ ਜਦੋਂ ਅਸੀਂ ਪਰਮੇਸ਼ਰ ਨਾਲ ਜੁੜਦੇ ਹਾਂ, ਸਤਿਗੁਰੂ ਸਾਡੇ ਕਈ ਕਾਰਜ ਕਰਦਾ ਹੈ। ਗੁਰੂ ਮਹਾਰਾਜ ਨਾਲ ਪ੍ਰੇਮ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਉੱਤੇ ਆਪਣੇ ਸਾਰੇ ਕਾਰਜ ਛੱਡ ਦਈਏ, ਫਿਰ ਸਤਿਗੁਰੂ ਮਹਾਰਾਜ ਸਾਡੇ ਕਾਰਜ ਵੀ ਕਰਦੇ ਨੇ, ਸਾਡੇ ਤੇ ਖੁਸ਼ ਵੀ ਹੁੰਦੇ ਨੇ। ਜਿਹੜਾ ਸ਼ਬਦ ਅਸੀਂ ਭਗਤ ਸੈਣ ਜੀ ਦਾ ਆਮ ਪੜ੍ਹਦੇ ਸੁਣਦੇ ਹਾਂ ਕਿ ਧੂਪ ਦੀਪ ਘ੍ਰਿਤ ਸਾਜ ਆਰਤੀ, ਵਾਰਨੇ ਜਾਉ ਕਮਲਾਪਤੀ, ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਰਹਾਉ, ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ, ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ, ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਣ ਭਣੈ ਭਜ ਪਰਮਾਨੰਦੇ। ਇਹ ਭਗਤ ਸੈਣ ਜੀ ਦਾ ਸ਼ਬਦ ਹੈ ਖਾਲਸਾ ਜੀ, ਸ਼ਾਮ ਵੇਲੇ ਆਰਤੀ ਵਿੱਚ ਪੜ੍ਹਦੇ ਨੇ ਦਰਬਾਰ ਸਾਹਿਬ। ਸੋ ਐਸੇ ਮਹਾਨ ਹੋਏ ਨੇ ਭਾਈ ਭਗਤ ਸੈਣ ਜੀ। ਸੋ ਜੇ ਅਸੀਂ ਵੀ ਮਹਾਰਾਜ ਨਾਲ ਪ੍ਰੀਤੀ ਕਰੀਏ, ਮਹਾਰਾਜ ਨਾਲ ਪ੍ਰੇਮ ਪਾਈਏ, ਆਪਣੇ ਕੰਮਾਂ ਨੂੰ ਤਿਆਗ ਕੇ ਪਰਮੇਸ਼ਰ ਵੱਲ ਨੂੰ ਪਹਿਲਾਂ ਮੁਖ ਕਰੀਏ, ਫਿਰ ਸਾਡੇ ਕਾਰਜ ਆਪਣੇ ਆਪ ਹੋਣਗੇ। ਪਰ ਜੇ ਕਾਰਜ ਵਿੱਚ ਲੱਗੇ ਰਹੇ, ਫਿਰ ਭਗਤੀ ਨਹੀਂ ਹੋਵੇਗੀ। ਪਰ ਜੇ ਭਗਤੀ ਕਰਾਂਗੇ, ਕਾਰਜ ਆਪਣੇ ਆਪ ਹੋਣਗੇ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਸਮਝ ਕੇ ਉਹਦੇ ਨਾਲ ਪ੍ਰੀਤੀ ਕਰੀਏ, ਉਹਨਾਂ ਨਾਲ ਪ੍ਰੇਮ ਕਰੀਏ, ਫਿਰ ਜਿਹੜੇ ਕਾਰਜਾਂ ਵਾਸਤੇ ਰੋਂਦੇ ਫਿਰਦੇ ਹਾਂ, ਅਰਦਾਸਾਂ ਕਰਾਉਂਦੇ ਫਿਰਦੇ ਹਾਂ, ਉਹ ਕਾਰਜ ਸੁਤੇ ਸਿੱਧ ਆਪਣੇ ਆਪ ਹੋਣਗੇ, ਜਦੋਂ ਬੰਦਗੀ ਭਜਨ ਕਰਾਂਗੇ। ਸੋ ਅੰਮ੍ਰਿਤ ਵੇਲੇ ਜਾਗਣਾ ਕਰੀਏ, ਬਾਣੀ ਪੜ੍ਹਨਾ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਰਹਿਮਤ ਕਿਰਪਾ ਸਦਕਾ ਜਿਹੜਾ ਵੀ ਭਾਈ ਉਹਨਾਂ ਦੇ ਦਰ ਜਾ ਕੇ ਅਰਦਾਸਾਂ ਬੇਨਤੀਆਂ ਕਰਾਉਂਦਾ ਹੈ, ਬਾਬਾ ਦੀਪ ਸਿੰਘ ਸਾਹਿਬ ਜੀ ਬੇਅੰਤ ਖੁਸ਼ੀਆਂ ਬਖਸ਼ਦੇ ਨੇ। ਸੋ ਆਓ ਸਰਵਣ ਕਰੀਏ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ। ਇੱਕ ਵੀਰ ਜੀ ਨੇ ਦੱਸਣਾ ਕੀਤਾ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਜਾਇਆਂ ਉਹਨਾਂ ਨੂੰ ਖੈਰ ਮਿਲੀ ਹੈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਉਹਨਾਂ ਤੇ ਹੋਈ ਹੈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੇ ਘਰੋਂ ਕਈ ਪ੍ਰਕਾਰ ਦਾ ਕੋਹੜ ਕੱਢਿਆ ਹੈ। ਖਾਲਸਾ ਜੀ, ਵੀਰ ਜੀ ਨੇ ਦੱਸਣਾ ਕੀਤਾ ਹੈ ਕਿ ਕਾਫੀ ਪੁਰਾਣੀ ਗੱਲ ਹੈ ਕਿ ਕੁਝ 15 ਕੁ ਸਾਲ ਪਹਿਲਾਂ ਅਸੀਂ ਛੋਟੇ-ਛੋਟੇ ਹੁੰਦੇ ਸਾਂ ਤੇ ਸਾਡੇ ਘਰ ਦੇ ਵਿੱਚ ਨਾ ਸਾਡੇ ਡੰਗਰ ਕਾਫੀ ਹੁੰਦੇ ਸੀ, ਪਸ਼ੂ ਹੁੰਦੇ ਸੀ, ਸਾਡਾ ਕੰਮਕਾਰ ਚੰਗਾ ਸੀ। ਪਰ ਇੱਕ ਵਾਰ ਸਾਨੂੰ ਯਾਦ, ਅਸੀਂ ਛੋਟੇ ਹੁੰਦੇ ਸਾਂ, ਸਾਡੇ ਘਰ ਕੋਈ ਨਾ ਟੂਣਾ ਕਰ ਗਿਆ ਸੀ ਕਿ ਕੋਈ ਮਾਸ ਦਾ ਟੁਕੜਾ ਕਿਸੇ ਨੇ ਰੱਖ ਕੇ, ਸੰਧੂਰ ਵਗੈਰਾ ਪਾ ਕੇ ਕਈ ਕੁਛ ਰੱਖ ਦਿੱਤਾ। ਜਦੋਂ ਦਾ ਉਹ ਸਾਡੇ ਘਰ ਟੂਣਾ ਹੋਇਆ, ਉਸ ਦਿਨ ਤੋਂ ਸਾਡੇ ਘਰ ਦੇ ਸਾਰੇ ਜੀਅ ਬਿਮਾਰ ਸੀ। ਸਾਡੇ ਘਰ ਦੇ ਸਾਰੇ, ਜੇ ਮੈਂ ਵੀ ਖੁਦ ਵਿੱਚ ਕਹਿੰਦਾ ਬਿਮਾਰ ਰਹਿਣ ਲੱਗ ਪਿਆ ਸਾਂ। ਕਦੀ ਕੁਛ ਹੋਣਾ, ਕਦੀ ਕੁਛ ਹੋਣਾ। ਸਾਡੇ ਸਾਰੇ ਪੈਸੇ ਜਿਹੜੇ ਕਮਾਉਣੇ, ਡੈਡੀ ਹੁਣਾਂ ਨੇ ਕਮਾ ਕੇ ਲੈ ਕੇ ਆਉਣੇ, ਉਹ ਸਾਡੀਆਂ ਦਵਾਈਆਂ ਤੇ ਲੱਗ ਜਾਂਦਾ ਸੀ, ਪਰ ਨਿਕਲਦਾ ਕੁਛ ਨਹੀਂ ਸੀ। ਵੀ ਅਸੀਂ ਕੋਈ ਪੱਕੇ ਬਿਮਾਰ ਨਹੀਂ ਸਾਂ, ਪਰ ਕਦੀ ਸਰੀਰ ਦੁਖਣਾ, ਕਦੀ ਕੁਛ ਹੋ ਜਾਣਾ, ਕਦੀ ਕੁਛ, ਕਦੀ ਲੱਤਾਂ ਏਦਾਂ ਹੋਣਾ ਵੀ ਲੱਤਾਂ ਹੈਗੀਆਂ ਹੀ ਨਹੀਂ ਆ ਨਾਲ, ਏਦਾਂ ਦੀ ਕਹਿੰਦਾ ਸਾਡੀ ਹਾਲਾਤ ਹੋ ਗਈ। ਉਸ ਦਿਨ ਤੋਂ ਬਾਅਦ ਸਾਡੇ ਡੰਗਰ ਵੀ ਕਈ ਮਰ ਗਏ, ਕੰਮਕਾਰ ਵੀ ਸਾਡਾ ਖੜਦਾ ਖੜਦਾ ਖੜ ਗਿਆ। ਕਹਿੰਦੇ ਅਸੀਂ ਨਾ ਦੋ ਚਾਰ ਬੰਦਿਆਂ ਨੂੰ ਪੁੱਛਿਆ ਸਾਡੇ ਫਾਦਰ ਸਾਹਿਬ ਹੁਣਾਂ ਨੇ, ਤੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰੇ ਕਿਸੇ ਨੇ ਕੁਝ ਕੀਤਾ ਹੋਇਆ ਹੈ। ਖਾਲਸਾ ਜੀ, ਇਹ ਆਮ ਕਰਕੇ ਅੱਜ ਕੱਲ੍ਹ ਜਿਹੜਾ ਸਮਾਂ ਹੈ, ਅੱਜ ਅਸੀਂ ਬਾਣੀ ਪੜ੍ਹਦੇ ਨਹੀਂ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮੰਨਦੇ ਨਹੀਂ ਹਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਨਿਰਾਦਰੀ ਕਰਦੇ ਹਾਂ, ਸਤਿਗੁਰਾਂ ਨੂੰ ਮੰਨਦੇ ਨਹੀਂ ਹਾਂ। ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕਹਿਣਾ ਕੀਤਾ, ਸਮਝਾਉਣਾ ਕੀਤਾ ਹੈ ਕਿ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ, ਨਾਮ ਜਪਦਾ ਹੈ, ਆਹ ਕਾਲੇ ਇਲਮ ਉਲਮ ਜਾਂ ਟੂਣਾ ਟਮਾਣਾ ਕੋਈ ਉਸ ਤੇ ਅਸਰ ਨਹੀਂ ਕਰਦਾ। ਜਿਹੜਾ ਬਾਣੀ ਪੜ੍ਹਨ ਵਾਲਾ ਗੁਰਸਿੱਖ ਹੈ, ਟੂਣੇ ਟਾਣੇ ਉਹਨਾਂ ਤੇ ਅਸਰ ਨਹੀਂ ਕਰਦੇ। ਖਾਲਸਾ ਜੀ, ਇਹ ਸੱਚ ਹੈ। ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦਾ ਜਿਹੜਾ ਕੋਈ ਜਾਪ ਕਰਦਾ, ਅਭਿਆਸ ਕਰਦਾ ਹੈ, ਜੇ ਉਹਨਾਂ ਦੇ ਘਰੇ ਕੋਈ ਕੀਤਾ ਕਰਾਇਆ ਵੀ ਹੋਵੇ, ਮਹਾਰਾਜ ਦੀ ਬਾਣੀ ਪੜ੍ਹਿਆ ਕਰੋ, ਉਹ ਚੀਜ਼ਾਂ ਆਪਣੇ ਆਪ ਖਤਮ ਹੋ ਜਾਂਦੀਆਂ। ਐਸਾ ਪ੍ਰਤਾਪ ਹੈ ਮਹਾਰਾਜ ਦੀ ਬਾਣੀ ਅੰਦਰ। ਭਰੋਸਾ ਰੱਖ ਕੇ, ਪ੍ਰੇਮ ਰੱਖ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ, ਸ਼ਹੀਦਾਂ ਫੌਜਾਂ ਤੇ ਬਾਣੀ ਪੜ੍ਹੋ, ਘਰੋਂ ਸਾਰੀਆਂ ਜਿਹੜੀਆਂ ਬਦਬਲਾਵਾਂ ਦੂਰ ਹੋ ਜਾਂਦੀਆਂ। ਸੋ ਖਾਲਸਾ ਜੀ, ਉਹ ਵੀਰ ਕਹਿੰਦਾ ਸਾਨੂੰ ਕੋਈ ਬਹੁਤਾ ਪਤਾ ਨਹੀਂ ਸੀ, ਹੈ ਤਾਂ ਅਸੀਂ ਸਿੱਖ ਪਰਿਵਾਰ ਦੇ, ਪਰ ਸਾਡਾ ਟੱਬਰ ਜਿਹੜਾ ਸੀ ਉਹ ਥਾਂ ਥਾਂ ਮੱਥੇ ਮਾਰਦਾ ਸੀ। ਪੀਰਾਂ ਦੇ ਮੇਲਾ ਹੋਇਆ ਉੱਥੇ ਚਲ ਗਿਆ, ਮਾਤਾ ਦਾ ਭੰਡਾਰਾ ਆਇਆ ਉੱਥੇ ਚਲ ਗਿਆ, ਜਿੱਥੇ ਜੀ ਕੀਤਾ, ਜਿੱਥੇ ਦਿਲ ਕੀਤਾ ਉੱਥੇ ਤੁਰ ਪਿਆ। ਨਹੀਂ ਖਾਲਸਾ ਜੀ, ਆਪਣਾ ਸਿਰ ਕਿਸੇ ਇੱਕ ਨੂੰ ਦਿਓ। ਮੈਂ ਇਹਦੇ ਹੱਕ ਵਿੱਚ ਨਹੀਂ ਹਾਂ, ਚਾਹੇ ਕਈ ਵੀਰ ਸੁਣਨ ਵਾਲੇ, ਕਈ ਭੈਣਾਂ ਸੁਣਨ ਵਾਲੀਆਂ, ਜਦੋਂ ਉਹ ਵਰਤ ਆਉਂਦੇ ਨੇ ਵਰਤ ਰੱਖਣ ਲੱਗ ਪੈਂਦੀਆਂ ਨੇ, ਜਦੋਂ ਕੰਜਕਾਂ ਆਉਂਦੀਆਂ ਉਦੋਂ ਲੋਕਾਂ ਦੇ ਘਰੋਂ ਧੀ ਨਿਆਣੇ ਇਕੱਠੇ ਕਰਨ ਲੱਗ ਪੈਂਦੇ ਨੇ। ਸੋ ਆਪਣੋ ਆਪਣੇ ਢਕਵੰਜ ਚਲਾਏ ਹੋਏ ਨੇ। ਨਹੀਂ ਭਾਈ, ਇੱਕ ਨੂੰ ਆਪਣੇ ਨੂੰ ਖਸਮ ਬਣਾਓ, ਇੱਕ ਨੂੰ ਆਪਣਾ ਪਿਓ ਬਣਾਓ, ਇੱਕ ਨੂੰ ਗੁਰੂ ਬਣਾਓ, ਇੱਕੋ ਦੇ ਲੜ ਲੱਗ ਜਾਓ। ਤੁਹਾਨੂੰ ਜਿੰਨੇ ਦੇਣਾ ਨਾ, ਜਦੋਂ ਦੇਣ ਲੱਗਾ ਪਰਮੇਸ਼ਰ, ਉਹਨੇ ਇੱਕ ਦੇ ਰਾਹੀਂ ਤੁਹਾਨੂੰ ਬਹੁਤ ਕੁਝ ਦੇ ਦੇਣਾ। ਥਾਂ ਥਾਂ ਜਾਣ ਵਾਲਾ ਬੰਦਾ ਖਾਲੀ ਰਹਿ ਜਾਂਦਾ ਹੈ। ਜੇ ਉਹਨੂੰ ਕੁਝ ਮਿਲ ਵੀ ਜਾਂਦਾ ਤੇ ਉਹ ਕੁਛ ਕੁ ਦਿਨਾਂ ਦਾ ਹੁੰਦਾ, ਸਦੀਵੀ ਸੁੱਖ ਕਦੇ ਨਹੀਂ ਮਿਲਦਾ।
ਸੋ ਇੱਕੋ ਦੇ ਚਰਨੀਂ ਲੱਗਿਆਂ ਪ੍ਰਾਪਤੀ ਹੁੰਦੀ ਹੈ। ਸੋ ਉਹ ਵੀਰ ਕਹਿੰਦਾ ਵੀ ਸਾਡੇ ਬਾਪੇ ਹੁਣੀ ਜਾਂ ਫਾਦਰ ਸਾਹਿਬ ਹੁਣੀ ਜਾਂ ਸਾਡੇ ਦਾਦੇ ਹੁਣੀ, ਇਹ ਸਾਰੇ ਨਾ ਜਦੋਂ ਕਿਤੇ ਕਿਸੇ ਜਗ੍ਹਾ ਤੇ ਮੇਲਾ ਹੋਣਾ, ਉੱਥੇ ਚਲੇ ਜਾਣਾ। ਜਦੋਂ ਸਾਡੇ ਘਰ ਦੇ ਇਹ ਹਾਲਾਤ ਹੋਏ ਤੇ ਸਾਡਾ ਬਾਪੂ ਇੱਕ ਗੁੱਜਰ ਜਿਹੇ ਨੂੰ ਘਰੇ ਲੈ ਕੇ ਆ ਗਿਆ। ਕਹਿੰਦੇ ਉਹਨਾਂ ਨੇ ਘਰ ਵਿੱਚ ਫੇਰਾ ਫੂਰਾ ਪਾ ਕੇ ਸਾਨੂੰ ਕਹਿਣ ਲੱਗਾ ਵੀ ਤੁਹਾਡੇ ਘਰ ਤੇ ਜਗ੍ਹਾ ਆ ਪੀਰ ਦੀ, ਵੀ ਉਹ ਪੀਰ ਤੁਹਾਨੂੰ ਤੰਗ ਕਰਦਾ, ਕੋਈ ਟੂਣਾ ਟਾਣਾ ਨਹੀਂ ਤੰਗ ਕਰਦਾ, ਤੇ ਤੁਸੀਂ ਏਦਾਂ ਕਰੋ, ਆਪਣੇ ਇੱਥੇ ਇੱਕ ਜਗ੍ਹਾ ਤੇ, ਵੱਖਰੀ ਜਗ੍ਹਾ ਤੇ ਇੱਕ ਜਗ੍ਹਾ ਬਣਾਓ ਪੀਰ ਦੀ, ਉੱਥੇ ਦੀਵਾ ਚਿਰਾਗ ਕਰਿਆ ਕਰੋ ਤੇ ਤੁਹਾਡੇ ਘਰੇ ਸੁੱਖ ਹੋਊਗਾ। ਕਹਿੰਦੇ ਵੀ ਉਹਨੇ ਏਦਾਂ ਕੀਤਾ, ਸਾਨੂੰ ਦੱਸਿਆ, ਅਸੀਂ ਸਾਡੇ ਘਰਦਿਆਂ ਦੇ ਪਿੱਛੇ ਲੱਗ ਕੇ ਉੱਥੇ ਛੋਟੀ ਜਿਹੀ ਜਗ੍ਹਾ ਬਣਾ ਲਈ। ਕਹਿੰਦੇ ਪਰ ਜਿਹੜੀ ਜਗ੍ਹਾ ਬਣਾਈ, ਜਦੋਂ ਉੱਥੇ ਸਾਡਾ ਬਾਪੂ ਜਾਣ ਲੱਗਾ, ਦੀਵੇ ਜਗਾਉਣ ਲੱਗਾ, ਉਹ ਸਾਡੇ ਬਾਪੂ ਦੇ ਸਿਰ ਬਦ ਬਲਾਵਾਂ ਜਿਹੀਆਂ ਆਉਣ ਲੱਗ ਪਈਆਂ। ਬਾਪੂ ਨੇ ਖੇਡੀ ਜਾਣਾ, ਕਈ ਕੁਝ ਬੋਲੀ ਜਾਣਾ। ਖਾਲਸਾ ਜੀ, ਸਾਡੇ ਲੋਕੀ ਅਣਭੋਲ ਨੇ, ਭੋਲੇ ਨੇ, ਇਹਨਾਂ ਨੂੰ ਪਤਾ ਨਹੀਂ। ਕਈ ਵਾਰ ਕੀ ਹੁੰਦਾ ਹੈ, ਪੀਰ ਉੱਥੇ ਕੋਈ ਨਹੀਂ ਹੁੰਦਾ, ਕੋਈ ਚੜ੍ਹਦੀ ਕਲਾ ਰੂਹ ਕੋਈ ਉੱਥੇ ਨਹੀਂ ਹੁੰਦੀ, ਉੱਥੇ ਸ਼ੈਤਾਨ ਵਸਿਆ ਹੁੰਦਾ, ਇਹੋ ਜਿਹੀ ਮਾੜੀ ਰੂਹ ਹੁੰਦੀ ਹੈ। ਉਹ ਜਦੋਂ ਅਸੀਂ ਉਹਦਾ ਦੀਵਾ ਜਗਾਉਂਦੇ ਹਾਂ ਤੇ ਉਹ ਜਿਹੜੀ ਮਾੜੀ ਰੂਹ ਹੁੰਦੀ ਹੈ, ਉੱਥੇ ਕਾਬਜ਼ ਹੋ ਕੇ ਬਹਿ ਜਾਂਦੀ ਹੈ, ਉੱਥੇ ਕਬਜ਼ਾ ਕਰਕੇ ਬਹਿ ਜਾਂਦੀ ਹੈ। ਜਦੋਂ ਬੈਠ ਜਾਂਦੀ ਹੈ, ਫਿਰ ਕਿਸੇ ਨਾ ਕਿਸੇ ਨੂੰ ਆਪਣੇ ਵੱਸ ਕਰਦੀ ਹੈ। ਫਿਰ ਜਿਹੜਾ ਬੰਦਾ ਉਹਦੇ ਕੋਲ ਜਾਂਦਾ, ਕਿਉਂਕਿ ਹੁਣ ਰੂਹ ਹੈ, ਜਿਹੜੀ ਰੂਹ ਹੈ, ਇਹਨੂੰ ਸਭ ਕੁਝ ਪਤਾ ਹੁੰਦਾ, ਇਹ ਅਗਲਾ ਪਿਛਲਾ ਵੇਖ ਲੈਂਦੀ ਹੈ। ਸਾਡੇ ਅੰਦਰ ਜਿਹੜੀ ਰੂਹ ਹੈ, ਜਿਹੜੀ ਸਰੀਰ ਦੇ ਅੰਦਰ, ਇਹਨੂੰ ਤਾਂ ਨਹੀਂ ਪਤਾ ਕਿਉਂਕਿ ਇਹ ਸਰੀਰ ਦੇ ਵਿੱਚ ਹੈ। ਜਿੰਨਾ ਚਿਰ ਰੂਹ ਸਰੀਰ ਦੇ ਵਿੱਚ ਹੋ ਕੇ ਬੰਦਗੀ ਨਾ ਕਰੇ, ਜਦੋਂ ਬੰਦਗੀ ਕਰ ਲਵੇ ਫਿਰ ਇਹਨੂੰ ਚਾਨਣ ਹੋ ਜਾਂਦਾ, ਪਰ ਜੇ ਇਹ ਬੰਦਗੀ ਨਾ ਕਰੇ, ਓਨਾ ਚਿਰ ਇਹ ਮਾਇਆ ਵਿੱਚ ਸੁੱਤੀ ਰਹਿੰਦੀ ਹੈ, ਇਹਨੂੰ ਕੁਝ ਨਹੀਂ ਪਤਾ ਲੱਗਦਾ। ਉੱਦਾਂ ਇਹ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼ ਹੈ, ਇਹਦੇ ਵਿੱਚ ਬਹੁਤ ਬਲ ਹੈ, ਬੜੀ ਸ਼ਕਤੀ ਹੈ, ਸਭ ਕੁਝ ਵੇਖ ਸਕਦੀ ਹੈ। ਸੋ ਜਿਹੜੇ ਸਾਧੂ ਹੁੰਦੇ ਨੇ, ਉਹ ਆਪਣੀ ਆਤਮਾ ਨੂੰ ਚਮਕਾ ਲੈਂਦੇ ਨੇ ਬੰਦਗੀ ਕਰਕੇ, ਉਹ ਅਕਾਲ ਪੁਰਖ ਨਾਲ ਜੋੜ ਲੈਂਦੇ ਨੇ, ਫਿਰ ਉਹਨਾਂ ਨੂੰ ਸਭ ਕੁਝ ਨਜ਼ਰੀ ਆਉਂਦਾ। ਸੋ ਜਿਹੜੀ ਮਾੜੀ ਰੂਹ ਹੁੰਦੀ ਹੈ, ਉਹਨੂੰ ਵੀ ਸਭ ਕੁਝ ਨਜ਼ਰੀ ਆਉਂਦਾ ਹੁੰਦਾ। ਜਦੋਂ ਫਿਰ ਅਸੀਂ ਲੋਕੀ ਉੱਥੇ ਟੋਲੀਆਂ ਬਣਾ ਬਣਾ ਮੰਗਣ ਜਾਂਦੇ ਹਾਂ ਕਿ ਫਲਾਣੀ ਪੀਰ ਦੀ ਜਗ੍ਹਾ ਹੈ, ਉੱਥੇ ਬੜੀ ਕਿਰਪਾ। ਜਦੋਂ ਉੱਥੇ ਜਾ ਕੇ ਅਸੀਂ ਉਹਨਾਂ ਕੋਲ ਅਰਦਾਸ ਕਰਾਉਂਦੇ ਹਾਂ ਜਾਂ ਜਾ ਕੇ ਪੁੱਛਦੇ ਹਾਂ ਕਿ ਬਾਬਾ ਜੀ ਸਾਡੇ ਆਹ ਨਹੀਂ ਹੁੰਦਾ, ਸਾਡੇ ਆਹ ਨਹੀਂ ਹੁੰਦਾ, ਫਿਰ ਉਹ ਜਿਹੜੀ ਮਾੜੀ ਰੂਹ ਹੁੰਦੀ ਹੈ ਕਿਸੇ ਦੇ ਸਿਰ ਆਈ ਹੁੰਦੀ, ਉਹ ਫਿਰ ਤੁਹਾਨੂੰ ਦੱਸ ਦਿੰਦੀ ਹੈ ਕਿ ਤੁਹਾਡੇ ਘਰੇ ਆਹ ਚੱਕਰ ਆ, ਤੁਸੀਂ ਇੱਦਾਂ ਕਰੋ। ਤੁਸੀਂ ਉੱਦਾਂ ਕਰਦੇ ਹੋ, ਤੁਹਾਡਾ ਕੰਮ ਥੋੜ੍ਹਾ ਠੀਕ ਹੋ ਜਾਂਦਾ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਤੁਸੀਂ ਮਾੜੀ ਚੀਜ਼ ਕੋਲ ਜਾ ਕੇ ਆਏ ਹੋ। ਉਹ ਕੋਈ ਪੀਰ ਨਹੀਂ, ਕੋਈ ਪੈਗੰਬਰ ਨਹੀਂ ਹੈ, ਕੋਈ ਪਰਮੇਸ਼ਰ ਦਾ ਪਿਆਰਾ ਨਹੀਂ ਹੈ, ਉਹ ਮਾੜੀ ਰੂਹ ਹੈ। ਤੇ ਜਿੰਨਾ ਚਿਰ ਤੁਸੀਂ ਉਹਨੂੰ ਨਮਸਕਾਰ ਕਰੀ ਜਾਓਗੇ, ਜਿੰਨਾ ਚਿਰ ਤੁਸੀਂ ਉਹਦੇ ਅੱਗੇ ਸਿਰ ਟੇਕੀ ਜਾਓਗੇ, ਓਨਾ ਚਿਰ ਉਹਨੇ ਤੁਹਾਨੂੰ ਕੁਛ ਨਹੀਂ ਕਹਿਣਾ, ਤੁਹਾਡੇ ਘਰ ਲਹਿਰਾਂ ਬਹਿਰਾਂ ਰਹਿਣਗੀਆਂ। ਪਰ ਜਦੋਂ ਤੁਸੀਂ ਮੁੱਖ ਫੇਰਿਆ, ਉਦੋਂ ਉਹਨੇ ਸਾਰੇ ਟੱਬਰ ਨੂੰ ਢਾਹ ਲੈਣਾ ਹੈ। ਫਿਰ ਉਸ ਵੇਲੇ ਮਾਰਦਾ ਹੈ, ਉਸ ਵੇਲੇ ਦੁੱਖ ਦਿੰਦਾ ਹੈ, ਉਸ ਵੇਲੇ ਫਿਰ ਪਿੱਛੋਂ ਨਹੀਂ ਇਹ ਲੱਥਦਾ। ਸੋ ਖਾਲਸਾ ਜੀ, ਕਿਉਂ ਅਸੀਂ ਬਦ ਬਲਾਵਾਂ ਨੂੰ ਆਪਣੇ ਗੁਰੂ ਬਣਾਉਂਦੇ ਹਾਂ? ਕਿਉਂ ਆਪਣਾ ਸਿਰ ਜਿਹੜਾ ਬਦ ਬਲਾਵਾਂ ਅੱਗੇ ਟੇਕਦੇ ਹਾਂ? ਇੱਕੋ ਪਰਮੇਸ਼ਰ ਅੱਗੇ ਟੇਕੀਏ, ਇਹ ਸਿਰ ਉਹਨੂੰ ਵੇਚੀਏ ਜਿਹਨੂੰ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣਾ ਸੀਸ ਦਿੱਤਾ ਹੈ। ਸੋ ਖਾਲਸਾ ਜੀ, ਪਰਮੇਸ਼ਰ ਅੱਗੇ ਸੀਸ ਮੱਥਾ ਟੇਕਿਆਂ ਉੱਥੋਂ ਸੁੱਖ ਪ੍ਰਾਪਤ ਹੁੰਦਾ ਹੈ, ਇਹੋ ਜਿਹੀਆਂ ਚੀਜ਼ਾਂ ਅੱਗੇ ਟੇਕਿਆਂ ਫਿਰ ਦੁੱਖ ਹਾਸਲ ਹੁੰਦਾ। ਖਾਲਸਾ ਜੀ, ਉਹ ਵੀਰ ਕਹਿੰਦਾ ਜਦੋਂ ਏਦਾਂ ਹੋਣ ਲੱਗ ਪਿਆ, ਉਹਨਾਂ ਸਾਡਾ ਬਾਪੂ ਬਹੁਤ ਬਿਮਾਰ ਹੋ ਗਿਆ। ਉਹਦੇ ਸਰੀਰ ਦੇ ਵਿੱਚੋਂ ਕਈ ਪ੍ਰਕਾਰ ਦੀਆਂ ਬਿਮਾਰੀਆਂ, ਕਦੀ ਕੁਛ, ਕਦੀ ਕੁਛ ਹੋਣਾ, ਉਹ ਸੁੱਕਣ ਲੱਗ ਪਿਆ।
ਕਹਿੰਦੇ ਬਹੁਤਾ ਹੀ ਸਾਡੇ ਘਰ ਦਾ ਬੁਰਾ ਹਾਲ ਹੋ ਗਿਆ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਸਾਡੇ ਘਰ ਨਾ ਕੋਈ ਗੁਰਸਿੱਖ ਆਇਆ, ਸਾਡਾ ਰਿਸ਼ਤੇਦਾਰ ਹੀ ਲੱਗਦਾ ਵੈਸੇ ਦੂਰ ਦੁਰਾਡਿਓਂ। ਉਹ ਆਇਆ ਤਾਂ ਉਹਨੇ ਸਾਡੇ ਘਰ ਆ ਕੇ ਜਦੋਂ ਵੇਖਿਆ, ਉਹ ਨਿਤਨੇਮੀ ਪ੍ਰੇਮੀ ਸੀ। ਉਹਨੇ ਆ ਕੇ ਸਾਨੂੰ ਕਿਹਾ, "ਓ ਮੂਰਖੋ, ਆਹ ਤੁਸੀਂ ਘਰ ਵਿੱਚ ਕਿਹੜੀ ਸ਼ੈ ਬਿਠਾ ਕੇ ਰੱਖੀ ਹੈ? ਵੀ ਇਹ ਤਾਂ ਕੋਈ ਮਾੜੀ ਸ਼ਕਤੀ ਹੈ ਤੁਹਾਡੇ ਘਰ ਵਿੱਚ, ਇਹ ਕੋਈ ਪੀਰ ਪੈਗੰਬਰ ਨਹੀਂਗਾ, ਇਹ ਕੋਈ ਮਾੜੀ ਸ਼ਕਤੀ ਹੈ।" ਉਹ ਬਾਣੀ ਪੜ੍ਹਨ ਵਾਲਾ ਸਿੰਘ ਸੀ। ਉਹਨੇ ਸਾਨੂੰ ਦੱਸਿਆ ਤੇ ਅਸੀਂ ਉਹਨੂੰ ਪੁੱਛਿਆ ਵੀ ਭਾਈ ਸਾਨੂੰ ਰਾਹ ਪਾ, ਵੀ ਅਸੀਂ ਤਾਂ ਬਹੁਤ ਤੰਗ ਆ, ਵੀ ਸਾਡੇ ਘਰ ਤਾਂ ਬਹੁਤ ਦੁੱਖ ਆ, ਵੀ ਅਸੀਂ ਹੁਣ ਕੀ ਕਰੀਏ, ਸਾਡਾ ਕਾਰੋਬਾਰ ਵੀ ਸਾਰਾ ਠੱਪ ਹੋ ਗਿਆ। ਫਿਰ ਉਹ ਸਾਡੇ ਮਿੱਤਰ ਨੇ ਦੱਸਿਆ, ਜਿਹੜਾ ਰਿਸ਼ਤੇਦਾਰ ਸੀਗਾ, ਉਹਨੇ ਦੱਸਿਆ ਕਿ ਭਾਈ ਤੁਹਾਡੇ ਘਰ ਦਾ ਸਭ ਕੁਝ ਮਾੜਾ ਕਰਨ ਵਾਲਾ ਆ ਬੈਠਾ ਹੈ। ਉਹਨੂੰ ਸ਼ਾਇਦ ਨਜ਼ਰੀਂ ਆਉਂਦਾ ਸੀ। ਫਿਰ ਉਹਨੂੰ ਅਸੀਂ ਪੁੱਛਿਆ ਵੀ ਤੂੰ ਰਾਹ ਦੱਸ। ਉਹਨੇ ਕਿਹਾ ਕਿ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਜਗਾਉਣੀ ਸ਼ੁਰੂ ਕਰ ਦਿਓ, ਮਹਾਰਾਜ ਦੀ ਜੋਤ ਜਗਾਉਣੀ ਸ਼ੁਰੂ ਕਰ ਦਿਓ ਘਰ ਦੇ ਵਿੱਚ, ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜਾਣਾ ਸ਼ੁਰੂ ਕਰ ਦਿਓ, ਉੱਥੋਂ ਜੋਤ ਵਿੱਚੋਂ ਘਿਓ ਲੈ ਕੇ ਆਓ, ਉਹ ਥੋੜ੍ਹਾ ਜਿਹਾ ਘਿਓ ਇਸ ਜੋਤ ਵਿੱਚ ਪਾ ਕੇ ਤੇ ਜੋਤ ਜਗਾਉਣੀ ਕਰੋ, ਮਹਾਰਾਜ ਦੀ ਬੇਅੰਤ ਕਿਰਪਾ ਹੋਣੀ, ਵੇਖਿਓ ਇਹਨੇ ਆਪੇ ਭੱਜ ਜਾਣਾ। ਸੋ ਉਹ ਵੀਰ ਕਹਿੰਦਾ ਜਦੋਂ ਸਾਨੂੰ ਦੱਸ ਕੇ ਗਿਆ ਤੇ ਅਸੀਂ ਫਿਰ ਇਦਾਂ ਹੀ ਕੀਤਾ, ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜੋਤ ਵਿੱਚ ਘਿਓ ਪਾਇਆ, ਜਿਹੜਾ ਉੱਥੋਂ ਘਿਓ ਮਿਲਦਾ ਹੁੰਦਾ ਉਹ ਲੈ ਕੇ ਆਏ। ਪਰ ਇਹ ਜਿਹੜਾ ਕੰਮ ਸਾਡੇ ਘਰੇ 8-9 ਸਾਲ ਚੱਲਿਆ, ਜਦੋਂ ਮੈਨੂੰ ਹੋਸ਼ ਆਈ, ਮੈਨੂੰ ਉਹਨਾਂ ਨੇ ਦੱਸਿਆ, ਫਿਰ ਮੈਂ ਸ਼ੁਰੂ ਕੀਤਾ। ਵੀਰ ਕਹਿੰਦਾ ਕਿ 8-9 ਸਾਲ ਅਸੀਂ ਬਹੁਤ ਦੁੱਖ ਭੋਗਿਆ, ਸਾਡੇ ਘਰ ਦੇ ਵਿੱਚ ਬਹੁਤ ਬੁਰਾ ਹਾਲ ਸੀ, ਸਾਡੇ ਬੱਚੇ ਡਰ ਜਾਂਦੇ ਸੀ ਰਾਤ ਨੂੰ, ਕਈਆਂ ਨੂੰ ਉਹ ਦਿਖ ਜਾਂਦਾ ਸੀ। ਸੋ ਇਦਾਂ ਦੇ ਹਾਲਾਤ ਹੋਏ ਸੀ ਸਾਡੇ ਘਰ ਦੇ। ਸੋ ਉਹ ਵੀਰ ਕਹਿੰਦਾ ਮੈਂ ਫਿਰ ਉੱਥੇ ਘਿਓ ਪਾ ਕੇ ਜੋਤ ਵਿੱਚੋਂ ਜਿਹੜਾ ਲਿਆ ਕੇ ਤੇ ਘਰ ਜੋਤ ਜਗਾਉਣੀ ਸ਼ੁਰੂ ਕੀਤੀ। ਕਹਿੰਦਾ ਜਦੋਂ ਮੈਂ ਪਹਿਲੇ ਦਿਨ ਜੋਤ ਜਗਾਉਣੀ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਰੱਖ ਕੇ, ਤੇ ਕਹਿੰਦਾ ਮੈਂ ਜਦੋਂ ਡੱਬੀ ਦੀ ਤੀਲ ਬਾਲੀ ਨਾ, ਜੋਤ ਨੂੰ ਲਾਉਣ ਲੱਗਾ, ਤੇ ਮੇਰਾ ਹੱਥ ਅੜ ਗਿਆ ਸੀ ਉੱਥੇ, ਵੀ ਜਿੱਦਾਂ ਪੂਰਾ ਉਹਨੇ ਜ਼ੋਰ ਲਾਇਆ ਵੀ ਮੈਂ ਜੋਤ ਨਾ ਜਗਾ ਸਕਾਂ। ਕਹਿੰਦਾ ਇਦਾਂ ਦਾ ਹਾਲਾਤ ਮੇਰੇ ਨਾਲ ਹੋਇਆ। ਕਹਿੰਦਾ ਮੈਨੂੰ ਇੱਕ ਵਾਰੀ ਚੁੱਕ ਕੇ ਸਿੱਟਿਆ ਵੀ ਆ ਉਸ ਚੀਜ਼ ਨੇ। ਕਹਿੰਦਾ ਵੀ ਮੈਨੂੰ ਐ ਜਿੱਦਾਂ ਇਦਾਂ ਲੱਗਾ ਕਿ ਮੇਰੇ ਪੈਰ ਹੀ ਚੁੱਕੇ ਗਏ ਹੁਣ ਧਰਤੀ ਤੋਂ। ਕਹਿੰਦਾ ਫਿਰ ਮੈਂ ਉਦਮ ਕਰਕੇ ਮੈਂ ਉੱਚੀ ਉੱਚੀ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ ਕਰਦੇ ਕਰਦੇ ਨੇ ਜੋਤ ਜਗਾਤੀ। ਕਹਿੰਦੇ ਜਿੱਦਣ ਜੋਤ ਜਗਾਈ, ਉਸ ਦਿਨ ਕਹਿੰਦਾ ਸਾਡੇ ਘਰ ਵਿੱਚੋਂ ਬੜੀ ਵੰਨ ਸਵੰਨੇ ਰਾਤ ਆਵਾਜ਼ਾਂ ਆਈਆਂ, ਬਹੁਤ, ਜਿੱਦਾਂ ਕੋਈ ਰੋਂਦਾ ਹੁੰਦਾ, ਜਿੱਦਾਂ ਕਿਸੇ ਨੂੰ ਮਾਰ ਪੈਂਦੀ ਹੁੰਦੀ। ਸੋ ਖਾਲਸਾ ਜੀ, ਜਿੱਥੇ ਸ਼ਹੀਦ ਸਿੰਘਾਂ ਦੇ ਪਹਿਰੇ ਹੋ ਜਾਂਦੇ ਆ ਨਾ, ਇਹ ਲੋਕੀ ਮੰਨਦੇ ਨਹੀਂ, ਲੋਕੀ ਹੈ ਹੀ ਮੂਰਖ, ਇਹਨਾਂ ਨੂੰ ਕੌਣ ਸਮਝਾਵੇ। ਜਦੋਂ ਸ਼ਹੀਦਾਂ ਸਿੰਘਾਂ ਅੱਗੇ ਮੱਥਾ ਟੇਕਦੇ ਨੇ, ਉਹ ਫਿਰ ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ, ਫਿਰ ਕਿਸੇ ਵੱਲ ਵੇਖਣ ਦੀ ਲੋੜ ਨਹੀਂ, ਇਹ ਹੌਲੀ ਹੌਲੀ ਤੁਹਾਡੇ ਤੇ ਆਪੇ ਕਿਰਪਾ ਕਰਨਗੇ। ਜਿਸ ਦਿਨ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰ ਲਿਆ, ਜਿਸ ਦਿਨ ਤੁਸੀਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰ ਲਿਆ, ਉਸੇ ਦਿਨ ਤੋਂ ਸ਼ਹੀਦ ਸਿੰਘ ਤੁਹਾਡੇ ਕਾਰਜ ਵਿੱਚ ਲੱਗ ਜਾਂਦੇ ਨੇ, ਉਸੇ ਦਿਨ ਤੋਂ ਤੁਹਾਡੇ ਕਾਰਜਾਂ ਨੂੰ ਸਿੱਧ ਕਰਨ ਵਾਸਤੇ ਲੱਗ ਜਾਂਦੇ ਨੇ। ਸੋ ਖਾਲਸਾ ਜੀ, ਕਈ ਵਾਰੀ ਸਾਡਾ ਐਡਾ ਮਾੜਾ ਤੇ ਭਿਆਨਕ ਕਰਮ ਹੁੰਦਾ ਹੈ, ਉਹਦੇ ਵਾਸਤੇ ਸਮਾਂ ਵੀ ਲੱਗਦਾ ਹੈ, ਪਰ ਅਸੀਂ ਕਾਹਲ ਕਰਦੇ ਹਾਂ, ਕਾਹਲੀ ਦੇ ਕੰਮ ਨਹੀਂ ਆ।
ਜਿਹੜਾ ਪਰਮੇਸ਼ਰ ਹੁੰਦਾ ਹੈ, ਅਕਾਲ ਪੁਰਖ ਵਾਹਿਗੁਰੂ ਦੀਆਂ ਜਿਹੜੀਆਂ ਫੌਜਾਂ ਨੇ, ਸ਼ਹੀਦੀ ਫੌਜਾਂ, ਇਹ ਜਦੋਂ ਕਿਸੇ ਦਾ ਕਾਰਜ ਕਰਦੀਆਂ ਨੇ ਤੇ ਇਹ ਸਾਰਾ ਕੁਝ ਉਹਨੂੰ ਸਦੀਵੀ ਸੁੱਖ ਦੇਣ ਵਾਸਤੇ ਕਰਦੀਆਂ ਨੇ। ਇਹ ਨਹੀਂ ਕਿ ਘੜੀ ਪਲ ਸੁੱਖ ਦੇਤਾ ਫਿਰ ਉਹੀ ਹਾਲ, ਇਦਾਂ ਨਹੀਂ ਕਰਦੀਆਂ। ਸੋ ਸਦਾ ਇਹਨਾਂ ਦੇ ਚਰਨਾਂ ਕਮਲਾਂ ਨਾਲ ਲੱਗੇ ਰਹਿਣਾ ਚਾਹੀਦਾ। ਸੋ ਉਹ ਵੀਰ ਕਹਿੰਦਾ, ਮੈਂ ਉਦਮ ਕਰਕੇ ਜਿੱਦਣ ਜੋਤ ਜਗਾਈ, ਉਸ ਦਿਨ ਘਰ ਵਿੱਚੋਂ ਕਈ ਪ੍ਰਕਾਰ ਦੀਆਂ ਮਾੜੀਆਂ ਆਵਾਜ਼ਾਂ ਰੋਣ ਦੀਆਂ ਸਾਰੀ ਰਾਤ ਅਸੀਂ ਜਾਗ ਕੇ ਕੱਢੀ। ਪਰ ਬਾਬਾ ਦੀਪ ਸਿੰਘ ਸਾਹਿਬ ਦੀ ਜਿਹੜੀ ਜੋਤ ਸੀ, ਉਹ ਇਦਾਂ ਮੱਚਦੀ ਸੀ ਜਿੱਦਾਂ ਭਾਂਬੜ ਮੱਚਦਾ ਹੋਵੇ ਸਾਡੇ ਘਰ ਉਸ ਦਿਨ। ਸੋ ਮਹਾਰਾਜ ਦੀ ਐਸੀ ਰਹਿਮਤ ਹੋਈ, ਉਸ ਦਿਨ ਤੋਂ ਬਾਅਦ ਅਸੀਂ ਸਾਰੇ ਪਰਿਵਾਰ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਜਾਣਾ ਸ਼ੁਰੂ ਕੀਤਾ। ਫਿਰ ਕੁਦਰਤੀ ਇੱਕ ਵਾਰ ਅਸੀਂ ਟਾਹਲਾ ਸਾਹਿਬ ਸਥਾਨ ਜਿਹੜਾ ਪਹਿਲਾ ਹੈ ਖਾਲਸਾ ਜੀ, ਜਿੱਥੇ ਟੀਨਾਂ ਪਈਆਂ ਹੋਈਆਂ, ਜਿੱਥੇ ਲੜੀਆਂ ਚੱਲਦੀਆਂ ਨੇ ਮਹਾਰਾਜ ਦੇ ਪਾਠ ਦੀਆਂ, ਜਿਨ੍ਹਾਂ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਹੈ। ਹੁਣ ਤਾਂ ਬੜਾ ਸੋਹਣਾ ਤੇ ਸੁੰਦਰ ਦਰਬਾਰ ਸੱਜ ਗਿਆ। ਉਹਦੇ ਨਾਲ ਇੱਕ ਹੋਰ ਦਰਬਾਰ ਆ ਜਿੱਥੇ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ, ਲੰਗਰ ਸਾਹਿਬ ਦੇ ਲੰਗਰ ਹਾਲ ਦੇ ਨਾਲ। ਸੋ ਵੀਰ ਕਹਿੰਦਾ, ਅਸੀਂ ਉੱਥੇ ਨਾ ਨਿਹੰਗ ਸਿੰਘ ਬੈਠੇ ਤੇ ਮੈਂ ਨਾ ਝਿਜਕਦੇ ਝਿਜਕਦੇ ਨੇ ਉਹਨਾਂ ਨੂੰ ਫਤਿਹ ਬੁਲਾਈ। ਫਤਿਹ ਬੁਲਾ ਕੇ ਮੈਂ ਸੋਚਿਆ ਕਿਉਂ ਨਾ ਪੁੱਛਿਆ ਜਾਵੇ, ਇਹਨਾਂ ਨੂੰ ਪੁੱਛਾਂ। ਕਹਿੰਦਾ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਘਰੇ ਇਦਾਂ ਇਦਾਂ ਕਿਸੇ ਚੀਜ਼ ਨੇ ਕਬਜ਼ਾ ਕੀਤਾ, ਅਸੀਂ ਜਗ੍ਹਾ ਬਣਾ ਲਈ ਸਾਰੀ। ਕਹਿੰਦਾ ਮੈਂ ਵਾਰਤਾ ਦੱਸੀ ਤੇ ਨਿਹੰਗ ਸਿੰਘ ਕਹਿਣ ਲੱਗੇ ਕਿ ਸਾਨੂੰ ਤੂੰ ਭਾਈ ਆਪਣਾ ਐਡਰੈਸ ਦੱਸ ਜਾ, ਕਿੱਥੇ ਅਸੀਂ ਆਵਾਂਗੇ, ਅਸੀਂ ਤੇਰੇ ਘਰ ਆਵਾਂਗੇ। ਤੇ ਕਹਿੰਦਾ ਮੈਂ ਉਹਨਾਂ ਨੂੰ ਸਾਰਾ ਲਿਖਾਤਾ ਆਪਣਾ ਵੀ ਇਦਾਂ ਸਾਡਾ ਪਿੰਡ ਆ, ਇਦਾਂ ਮੇਰੇ ਬਾਪੂ ਦਾ ਨਾਂ ਹੈ, ਤੁਸੀਂ ਪੁੱਛ ਕੇ ਆ ਜਿਓ। ਕਹਿੰਦੇ ਚੌਥੇ ਪੰਜਵੇਂ ਦਿਨ ਫੌਜਾਂ ਆ ਗਈਆਂ, 10-12 ਨਿਹੰਗ ਸਿੰਘ ਆਏ। ਉਹਨਾਂ ਨੇ ਆ ਕੇ ਨਾ ਉਹ ਜਿਹੜੀ ਜਗ੍ਹਾ ਅਸੀਂ ਬਣਾਈ ਸੀ ਉਹਨਾਂ ਨੇ ਢਾਈ। ਫਿਰ ਉਹਨਾਂ ਨੇ ਢਾਹ ਕੇ ਤੇ ਉਹਨਾਂ ਦੇ ਵਿੱਚੋਂ ਇੱਕ ਸਿੰਘ ਸੀ, ਉਹਨੇ ਰਗੜਾ ਉੱਥੇ ਲਾਇਆ। ਕਹਿੰਦੇ ਅਸੀਂ ਰਗੜੇ ਲਾਵਾਂਗੇ। ਖਾਲਸਾ ਜੀ, ਉਹ ਵੀਰ ਕਹਿੰਦਾ ਤੁਹਾਡੀਆਂ ਵੀਡੀਓ ਦੇ ਵਿੱਚੋਂ ਮੈਂ ਹੁਣ ਸੁਣਦਾ, ਪਰ ਸਾਡੇ ਨਾਲ ਇਹ ਹੋਈਆਂ ਨੇ, ਸਾਨੂੰ ਪਤਾ ਹੀ ਨਹੀਂ ਹੈ ਕਿ ਫੌਜਾਂ ਦੇ ਕੋਲੇ ਕਿੰਨਾ ਕੁਛ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦੀਆਂ ਲਾਡਲੀਆਂ ਫੌਜਾਂ ਨੇ ਨਿਹੰਗ ਫੌਜਾਂ। ਸੋ ਖਾਲਸਾ ਜੀ, ਜੋ ਚੀਜ਼ਾਂ ਇਹਨਾਂ ਦੇ ਹੱਥ ਵਿੱਚ ਹੈ, ਕਿਸੇ ਦੇ ਹੱਥ ਵਿੱਚ ਨਹੀਂ ਹੈਗੀਆਂ। ਸੋ ਅਸੀਂ ਲੋਕਾਂ ਨੇ ਨਿਹੰਗਾਂ ਸਿੰਘਾਂ ਦਾ ਨਿਰਾਦਰ ਹੀ ਇੰਨਾ ਕਰ ਦਿੱਤਾ ਹੈ ਆ, ਤਾਂ ਹੀ ਉਹ ਅੱਜ ਦੁੱਖ ਭੋਗਦੇ ਫਿਰਦੇ ਹਾਂ। ਕਦੇ ਕਿਸੇ ਨਿਹੰਗ ਸਿੰਘ ਨੂੰ ਮਾੜਾ ਨਾ ਆਖੋ। ਜਿਹੜੇ ਮਾੜੇ ਮਾੜੇ ਉਹ ਨੇ ਖਾਲਸਾ ਜੀ ਜਿਹੜੇ ਬਾਣੀ ਨਹੀਂ ਪੜ੍ਹਦੇ, ਜਿਹੜੇ ਘਰੋਂ ਕੱਢੇ ਹੋਏ ਸੀ ਤੇ ਹੋਰ ਕਿਤੇ ਜਗ੍ਹਾ ਨਹੀਂ ਮਿਲੀ ਤੇ ਫੌਜਾਂ 'ਚ ਜਾ ਕੇ ਰਲ ਗਏ, ਬਾਣੇ ਪਾ ਲਏ ਤੇ ਬਾਅਦ ਵਿੱਚ ਮਾੜੇ ਕੰਮ ਕਰਦੇ ਨੇ। ਪਰ ਜਿਹੜੇ ਦਲਾਂ ਪੰਥਾਂ ਵਿੱਚ ਰਹਿੰਦੇ ਨੇ, ਉਹ ਬਾਣੀ ਪੜ੍ਹਨ ਵਾਲੇ 12:15, 12, 1, 2 ਵਜੇ ਉੱਠਦੇ ਨੇ, ਬਾਣੀ ਪੜ੍ਹ ਕੇ ਉਦੋਂ ਸੌਂ ਜਾਂਦੇ ਨੇ ਜਦੋਂ ਅਸੀਂ ਉੱਠਦੇ ਹਾਂ। ਸੋ ਸਾਨੂੰ ਲੱਗਦਾ ਨਿਹੰਗ ਉੱਠਦੇ ਹੀ ਨਹੀਂ, ਪਰ ਉਹ ਪਹਿਲਾਂ ਹੀ ਪਾਠ ਕਰ ਲੈਂਦੇ ਨੇ ਖਾਲਸਾ ਜੀ। ਸੋ ਉਹ ਵੀਰ ਕਹਿੰਦਾ ਉਸ ਦਿਨ ਸਾਡੇ ਘਰ ਆ ਕੇ ਉਹਨਾਂ ਨੇ ਉਹ ਜਿਹੜੀ ਜਗ੍ਹਾ ਬਣਾਈ ਢਾਈ ਤੇ ਸਿੰਘਾਂ ਨੇ ਰਗੜੇ ਲਾਏ। ਉਸ ਦਿਨ ਇੱਕ ਸਿੰਘ ਸੀ ਉਹਨਾਂ ਦੇ ਵਿੱਚ ਬਾਣੀ ਪੜ੍ਹਦਾ, ਉਹਨੇ ਚੰਡੀ ਦੀ ਵਾਰ ਦਾ ਪਾਠ ਕਰਕੇ ਤੇ ਸਾਨੂੰ ਇਹ ਕਹਿਣਾ ਕੀਤਾ ਸੀ, ਜਿੱਥੇ ਤੁਸੀਂ ਜਗ੍ਹਾ ਬਣਾਈ ਹੈ ਜਗ੍ਹਾ ਪੱਟੋ। ਕਹਿੰਦੇ ਜਦੋਂ ਅਸੀਂ ਜਗ੍ਹਾ ਪੱਟੀ ਸੀ ਨਾ, ਤੇ ਉਹਦੇ ਵਿੱਚੋਂ ਇੱਕ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਮਾਸ ਦਾ ਟੁਕੜਾ ਨਿਕਲਿਆ ਸੀ। ਤੇ ਉਹਨਾਂ ਸਿੰਘਾਂ ਨੇ ਸਾਨੂੰ ਦੱਸਿਆ ਵੀ ਇਹ ਤੁਹਾਡੇ ਕਿਸੇ ਬੰਦੇ ਨੇ ਤੁਹਾਡੇ ਘਰੇ ਕੀਤਾ, ਇਹ ਕੋਈ ਪੀਰ ਪੈਗੰਬਰ ਨਹੀਂ ਸੀ, ਇਹ ਕਿਸੇ ਨੇ ਤੁਹਾਡੇ ਘਰੇ ਸ਼ੈਤਾਨ ਬੰਨ੍ਹ ਕੇ ਘੱਲਿਆ ਹੋਇਆ ਕਿ ਤੁਹਾਡੇ ਘਰ ਦਾ ਬੇੜਾ ਗਰਕ ਹੋ ਜੇ, ਤੁਹਾਡੇ ਘਰ ਵਿੱਚ ਕੋਈ ਜੀ ਨਾ ਰਵੇ, ਇਹ ਸਾਰੀ ਜਗ੍ਹਾ ਜ਼ਮੀਨ ਸਾਨੂੰ ਮਿਲ ਜਾਵੇ।
ਸੋ ਐਵੇਂ ਖਾਲਸਾ ਜੀ, ਉਹ ਕਹਿੰਦਾ ਸਾਡੇ ਘਰ ਹੋਇਆ, ਸਾਡੇ ਘਰ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕਰਕੇ ਫਿਰ ਸੁੱਖ ਵਰਤਾਉਣਾ ਕੀਤਾ। ਫਿਰ ਉਹ ਵੀਰ ਕਹਿੰਦਾ ਉਸ ਦਿਨ ਤੋਂ ਬਾਅਦ ਸਾਡਾ ਬਾਪੂ ਵੀ ਠੀਕ, ਸਭ ਕੁਝ ਵਧੀਆ ਹੋ ਗਿਆ। ਪਿੰਡ ਦੇ ਆਸੇ-ਪਾਸੇ ਦੇ ਲੋਕ ਵੀ ਹੈਰਾਨ ਸੀ ਵੀ ਇਹਨਾਂ ਦੇ ਘਰੇ ਇਹ ਕੀ ਬਣਿਆ। ਸੋ ਉਸ ਦਿਨ ਫਿਰ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਅਸੀਂ ਅੰਮ੍ਰਿਤਧਾਰੀ ਹੋਏ, ਅੰਮ੍ਰਿਤ ਛਕਿਆ, ਹੁਣ ਬਾਣੀ ਪੜ੍ਹਦੇ ਹਾਂ, ਗੁਰੂ ਘਰ ਜਾਂਦੇ ਹਾਂ। ਉਹ ਵੀਰ ਕਹਿੰਦਾ ਕਿ ਇਹ ਤਾਂ ਮੇਰੇ ਨਾਲ ਕਾਫੀ ਟਾਈਮ ਪਹਿਲਾਂ ਦੀ ਬੀਤੀ ਹੋਈ ਗੱਲ ਹੈ, ਪਰ ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣਦਾ ਤਾਂ ਮੈਂ ਕਰਕੇ ਸੁਣਾਉਣਾ ਕੀਤੀ ਵੀ ਮੇਰੇ ਨਾਲ ਵੀ ਏਡਾ ਵੱਡਾ ਹਾਦਸਾ ਹੋਇਆ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਬਾਂਹ ਫੜੀ। ਕਹਿੰਦੇ ਅੱਜ ਅਸੀਂ ਸੁਖੀ ਵਸਦੇ ਹਾਂ, ਅੰਮ੍ਰਿਤ ਵੇਲੇ ਸਾਰੇ ਉੱਠਦੇ ਹਾਂ, ਬਾਣੀ ਪੜ੍ਹਦੇ ਹਾਂ, ਸਾਡੇ ਘਰ ਵਿੱਚ ਗੁਰਸਿੱਖੀ ਹੈ। ਇਹ ਸਭ ਕੁਝ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੋਇਆ। ਸੋ ਖਾਲਸਾ ਜੀ, ਬੜੇ ਬੜੇ ਕਾਂਡ ਨੇ ਇਹੋ ਜਿਹੇ, ਬੜੀਆਂ ਬੜੀਆਂ ਘਟਨਾਵਾਂ ਨੇ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਸ਼ਹੀਦਾਂ ਸਿੰਘਾਂ ਨੇ ਜਾ ਕੇ ਡੇਰੇ ਲਾਉਣੇ ਕੀਤੇ ਨੇ ਤੇ ਸੁੱਖ ਵਰਤਾ ਦਿੱਤਾ। ਕਈ ਘਰਾਂ ਦੇ ਵਿੱਚੋਂ ਸਾਲਾਂ ਬੱਧੀ ਚੀਜ਼ਾਂ ਨਹੀਂ ਸੀ ਨਿਕਲਦੀਆਂ, ਪਰ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈਣਾ ਸ਼ੁਰੂ ਕੀਤਾ, ਸ਼ਹੀਦਾਂ ਸਿੰਘਾਂ ਨੂੰ ਪੂਜਣਾ ਸ਼ੁਰੂ ਕੀਤਾ, ਜੋਤ ਜਗਾਉਣੀ ਸ਼ੁਰੂ ਕੀਤੀ, ਕਲਗੀਧਰ ਸਵਾਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਕਿਰਪਾ ਵਰਤ ਗਈ ਖਾਲਸਾ ਜੀ। ਸੋ ਅਸੀਂ ਵੀ ਮਹਾਰਾਜ ਨਾਲ ਜੁੜੀਏ, ਸੁੱਖ ਵੇਲੇ ਮਹਾਰਾਜ ਨੂੰ ਯਾਦ ਕਰੀਏ, ਦੁੱਖ ਮਹਾਰਾਜ ਆਉਣ ਨਹੀਂ ਦਿੰਦੇ। ਦੁੱਖ ਵੇਲੇ ਮਹਾਰਾਜ ਜੀ ਅੰਗ ਸੰਗ ਸਹਾਈ ਹੁੰਦੇ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਤੋਂ ਉੱਚਾ ਸੁੱਚਾ ਹੋਰ ਕੋਈ ਨਹੀਂ। ਮਹਾਰਾਜ ਦੇ ਚਰਨੀਂ ਲੱਗਿਆਂ ਅਸਲ ਸੁੱਖ ਪ੍ਰਾਪਤ ਹੁੰਦਾ ਹੈ। ਜ਼ਿੰਦਗੀ ਵਿੱਚ ਜਿੰਨਾ ਮਰਜ਼ੀ ਪੈਸਾ ਕਮਾ ਲਓ, ਜਿੰਨੀ ਮਰਜ਼ੀ ਸ਼ੋਹਰਤ ਕਮਾ ਲਓ, ਪਰ ਜੇ ਗੁਰੂ ਨਾਲ ਪ੍ਰੇਮ ਨਾ ਬਣਿਆ, ਗੁਰੂ ਨਾਲ ਪ੍ਰੇਮ ਨਾ ਪਾਇਆ, ਤੇ ਧ੍ਰਿਗ ਹੈ ਐਸਾ ਸੰਸਾਰ ਦੇ ਉੱਤੇ ਆਉਣਾ, ਫਿਟਕਾਰ ਹੈ ਇਹੋ ਜਿਹੇ ਜੀਵਨ ਉੱਤੇ ਜਿਹੜਾ ਪਰਮੇਸ਼ਰ ਨਾਲ ਪ੍ਰੇਮ ਨਾ ਪਾ ਸਕਿਆ। ਸੋ ਖਾਲਸਾ ਜੀ, ਜਿਹਨੇ ਸਾਨੂੰ ਸਾਜਿਆ ਹੈ, ਜਿਹਨੇ ਸਾਨੂੰ ਬਣਾਇਆ ਹੈ, ਜਿਹਨੇ ਦਿੱਤਾ ਸਾਰਾ ਕੁਝ ਸਾਨੂੰ ਖਾਣ ਪੀਣ ਪਹਿਨਣ ਵਾਸਤੇ, ਜੇ ਉਹਦੇ ਨਾਲ ਮਿੱਤਰਤਾਈ ਨਾ ਪਾਈ, ਜੇ ਉਹਦੇ ਨਾਲ ਪਿਆਰ ਨਾ ਪਾਇਆ, ਤੇ ਸੰਸਾਰ ਵਿੱਚ ਆਉਣਾ ਹੀ ਫਿੱਟੇ ਮੂੰਹ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੋਝੀ ਆ ਜਾਵੇ। ਭਾਈ, ਦੋਵੇਂ ਟਾਈਮ ਜਿਹੜੀਆਂ ਬੀਬੀਆਂ ਘਰਾਂ ਦੇ ਵਿੱਚ ਵਿਹਲੀਆਂ ਰਹਿੰਦੀਆਂ ਨੇ, ਦੋਵੇਂ ਟਾਈਮ ਮਹਾਰਾਜ ਦੇ ਦਰਸ਼ਨ ਕਰਨ ਗੁਰੂ ਘਰ ਜਾਇਆ ਕਰੋ। ਜੇ ਦੁਪਹਿਰ ਨੂੰ ਵਿਹਲੀਆਂ, ਤੇ ਉੱਥੇ ਜਾ ਕੇ ਮਹਾਰਾਜ ਦੇ ਸਾਹਮਣੇ ਸਨਮੁਖ ਬਹਿ ਕੇ ਕੋਈ 5-10 ਮਿੰਟ ਵਾਹਿਗੁਰੂ ਦਾ ਜਾਪ ਕਰਿਆ ਕਰੋ, ਕਿਉਂਕਿ ਸਤਿਗੁਰ ਦੀ ਸ਼ਰਨ ਪਿਆਂ ਬੜਾ ਸੁੱਖ ਪ੍ਰਾਪਤ ਹੁੰਦਾ। ਬੇਸ਼ੱਕ ਉੱਥੇ ਸਾਨੂੰ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ ਕਿ ਉੱਥੇ ਕੋਈ ਨਹੀਂ ਹੈ, ਪਰ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਬੈਠੇ ਨੇ, ਉੱਥੇ ਬੇਅੰਤ ਫੌਜਾਂ ਮਹਾਰਾਜ ਦੇ ਤਾਬੇ ਆਸੇ-ਪਾਸੇ ਰਹਿੰਦੀਆਂ ਨੇ। ਸੋ ਪਤਾ ਨਹੀਂ ਕਦੋਂ ਸਾਡੇ ਤੇ ਕਿਰਪਾ ਹੋ ਜਾਣੀ ਹੈ। ਜਿਹਨੇ ਭਾਈ ਕੁਝ ਲੈਣਾ ਹੈ, ਉਹ ਮਹਾਰਾਜ ਦੀ ਸ਼ਰਨ ਜਾਇਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮੰਗਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਸਭ ਕੁਝ, ਹਰ ਤਰ੍ਹਾਂ ਦਾ ਖਜ਼ਾਨਾ ਹੈ। ਕਿਸੇ ਨੂੰ ਦੁੱਧ ਚਾਹੀਦਾ, ਪੁੱਤ ਚਾਹੀਦਾ, ਜੋ ਚਾਹੀਦਾ ਸਤਿਗੁਰੂ ਕੋਲੋਂ ਮਿਲਦਾ ਹੈ। ਐਵੇਂ ਭਟਕਣਾ ਵਿੱਚ ਪੈ ਕੇ ਆਪਣਾ ਜੀਵਨ ਵਿਅਰਥ ਨਾ ਗਵਾਵੋ, ਐਵੇਂ ਪਖੰਡੀਆਂ ਦੱਬੀਆਂ ਪੰਡਤਾਂ ਕੋਲ ਨਾ ਤੁਰੇ ਫਿਰੋ। ਧੰਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬਾਣੀ ਦਾ ਜਾਪ ਕਰੋ, ਬਾਣੀ ਨੇ ਤੁਹਾਨੂੰ ਸਾਰੇ ਸੁੱਖ ਦੇ ਦੇਣੇ। ਸੋ ਸਤਿਗੁਰ ਸਾਰਿਆਂ ਨੂੰ ਸੋਝੀ ਬਖਸ਼ਣ, ਸਾਨੂੰ ਮੱਤ ਆਵੇ, ਸਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਨਾਲ ਪਿਆਰ ਬਣ ਆਵੇ। ਸੋ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।